ਹਾਂਜੀ, ਇਹ N C E R T ਦੀ ਬੁੱਕ ਆ ਅੱਠਵੀਂ ਕਲਾਸ ਦੀ, ਤੇ ਇਹਦੇ ਵਿੱਚ ਅਸੀਂ ਜਿਹੜੀ ਆ ਹਿੰਦੀ ਤੋਂ ਪੰਜਾਬੀ ਵਿੱਚ ਟਰਾਂਸਲੇਸ਼ਨ ਕੀਤੀ ਆ, ਤੇ ਪੀ ਐਸ ਟੈਟ ਤੇ ਸੀ ਟੈਟ ਵਾਲੇ ਬੱਚਿਆਂ ਵਾਸਤੇ ਜਿਹੜੀ ਵੀਡੀਓ ਹੈ ਵਧੀਆ ਤੇ ਹੈਲਪਫੁਲ ਰਹੂਗੀ। ਲੈਸਨ ਹੈਗਾ ਇਹ ਅੱਠਵਾਂ। ਇਹਦੇ ਚੌਂਤੀ ਪੁਆਇੰਟ ਆਪਾਂ ਕਰ ਲਏ ਤੇ ਅੱਜ ਹੈਗਾ ਪੈਂਤੀ। ਲਖਨਊ ਸਮਝੌਤਾ ਉੱਨੀ ਸੌ ਸੋਲਾਂ ਵਿੱਚ ਹੋਇਆ ਸੀ ਤੇ ਇਹ ਲਖਨਊ ਸ਼ਹਿਰ ਵਿੱਚ ਹੋਇਆ। ਇਹ ਜਿਨਾਹ ਨੇ ਕਰਵਾਇਆ ਸੀ। ਇੰਡੀਅਨ ਨੈਸ਼ਨਲ ਕਾਂਗਰਸ ਅਤੇ ਮੁਸਲਿਮ ਲੀਗ ਦੇ ਵਿਚਕਾਰ ਹੋਇਆ। ਇਹਦੇ ਤੋਂ ਪਹਿਲਾਂ ਵੀ ਵੀਡੀਓ ਬਣਾਈਆਂ ਵੀ ਦੇਖ ਲਿਓ, ਫਿਰ ਤੁਹਾਨੂੰ ਸਮਝ ਲੱਗ ਜੂਗੀ। ਇਸ ਸਮਝੌਤੇ ਲਈ ਬਾਲ ਗੰਗਾਧਰ ਤਿਲਕ ਅਤੇ ਮੁਹੰਮਦ ਅਲੀ ਜਿਨਾਹ ਨੇ ਭੂਮਿਕਾ ਨਿਭਾਈ ਸੀ। ਇਹਨਾਂ ਦਾ ਮੁੱਖ ਮਕਸਦ ਬਰਤਾਨਵੀ ਰਾਜ ਦਾ ਦੋਵਾਂ ਦਾ ਇਹਨਾਂ ਦਾ ਮੁੱਖ ਮਕਸਦ ਬਰਤਾਨਵੀ ਰਾਜ ਦਾ ਦੋਵਾਂ ਦੁਆਰਾ ਵਿਰੋਧ ਕਰਨਾ ਸੀ। ਉੱਨੀ ਸੌ ਚੌਂਤੀ ਤੋਂ ਬਾਅਦ ਮੁਸਲਿਮ ਲੀਗ ਨੂੰ ਮੁਹੰਮਦ ਅਲੀ ਜਿਨਾਹ ਨੇ ਦੁਬਾਰਾ ਜਿਹੜਾ ਸੀ ਪੁਨਰਜੀਵਿਤ ਕੀਤਾ। ਪਹਿਲਾਂ ਇਹ ਮੁਸਲਿਮ ਲੀਗ ਦੇ ਵਿੱਚ ਉਹਨੇ ਉਹਨਾਂ ਦਾ ਸਮਝੌਤਾ ਕਰਾਇਆ ਸੀ ਮੁਸਲਿਮ ਲੀਗ ਦਾ ਤੇ ਕਾਂਗਰਸ ਦਾ, ਜਿਨਾਹ ਨੇ, ਤੇ ਬਾਅਦ ਵਿੱਚ ਇਸ ਦਾ ਉੱਨੀ ਸੌ ਚੌਂਤੀ ਈਸਵੀ ਦੇ ਵਿੱਚ ਦੁਬਾਰਾ ਪੁਨਰਜੀਵਿਤ ਕੀਤਾ ਗਿਆ ਇਸ ਨੂੰ। ਤੇ ਇਸ ਨੇ ਪੁਨਰਜੀਵਿਤ ਉੱਨੀ ਸੌ ਚੌਂਤੀ ਵਿੱਚ ਕੀਤਾ ਸੀ ਤੇ ਜਦੋਂ ਜਿਨਾਹ ਜਿਹੜਾ ਸੀ ਲੰਡਨ ਤੋਂ ਵਾਪਸ ਆਏ ਸਨ। ਫਿਰ ਅਗਲਾ ਪੁਆਇੰਟ ਹੈਗਾ ਹੈ ਉੱਨੀ ਸੌ ਚਾਲੀ ਵਿੱਚ ਲਾਹੌਰ ਜਿਹੜਾ ਪ੍ਰਸਤਾਵ ਪਾਸ ਹੋਇਆ, ਜਿਸ ਵਿੱਚ ਪਹਿਲੀ ਵਾਰੀ ਖੁੱਲ੍ਹ ਕੇ ਮੁਸਲਮਾਨਾਂ ਦੇ ਲਈ ਵੱਖਰਾ ਦੇਸ਼ ਪਾਕਿਸਤਾਨ ਬਣਾਉਣ ਦੀ ਮੰਗ ਕੀਤੀ ਗਈ। ਉੱਨੀ ਸੌ ਚੌਵੀ ਵਿੱਚ ਕੀਤੀ ਗਈ ਸੀ। ਅੱਗੇ ਉੱਨੀ ਸੌ ਸੈਂਤੀ ਵਿੱਚ ਮੁਸਲਿਮ ਲੀਗ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਾਉਣਾ ਚਾਹੁੰਦੀ ਸੀ, ਪਰੰਤੂ ਕਾਂਗਰਸ ਨੇ ਇਸ ਪ੍ਰਸਤਾਵ ਨੂੰ ਸਵੀਕਾਰ ਨਹੀਂ ਕੀਤਾ। ਫਿਰ ਇਹਨਾਂ ਦੋਨਾਂ ਵਿੱਚ ਸੰਬੰਧ ਵਿਗੜ ਗਏ ਵਿਗੜ ਗਏ। ਉੱਨੀ ਸੌ ਪੰਜਤਾਲੀ ਵਿੱਚ ਵਿਸ਼ਵ ਯੁੱਧ ਖਤਮ ਹੋਣ ਤੋਂ ਬਾਅਦ ਅੰਗਰੇਜ਼ਾਂ ਨੇ ਭਾਰਤੀ ਸੁਤੰਤਰਤਾ ਦੇ ਲਈ ਕਾਂਗਰਸ ਅਤੇ ਲੀਗ ਨਾਲ ਗੱਲਬਾਤ ਸ਼ੁਰੂ ਕੀਤੀ। ਫਿਰ ਉੱਨੀ ਸੌ ਛਿਆਲੀ ਵਿੱਚ ਦੁਬਾਰਾ ਜਿਹੜੀਆਂ ਸੀ ਚੋਣਾਂ ਹੋਈਆਂ, ਸੂਬਾਈ ਚੋਣਾਂ ਹੋਈਆਂ ਤੇ ਕਾਂਗਰਸ ਨੇ ਆਮ ਹਲਕਿਆਂ ਵਿੱਚ ਵਧੀਆ ਪ੍ਰਦਰਸ਼ਨ ਕੀਤਾ, ਪਰ ਮੁਸਲਿਮ ਲਈ ਰਾਖਵੀਆਂ ਸੀਟਾਂ 'ਤੇ ਲੀਗ ਨੇ ਬੇਮਿਸਾਲ ਸਫਲਤਾ ਪ੍ਰਾਪਤ ਕੀਤੀ ਤੇ ਲੀਗ ਨੇ ਪਾਕਿਸਤਾਨ ਦੀ ਮੰਗ ਤੇ ਅੜੀ ਰਹੀ। ਤੇ ਇਸੇ ਤਰ੍ਹਾਂ ਮੁਸਲਿਮ ਲੀਗ ਨੇ ਸੋਲਾਂ ਅਗਸਤ ਉੱਨੀ ਸੌ ਛਿਆਲੀ ਈਸਵੀ ਨੂੰ ਡਾਇਰੈਕਟ ਐਕਸ਼ਨ ਡੇ ਦਾ ਐਲਾਨ ਕੀਤਾ। ਇਸ ਨੂੰ ਕਾਲਾ ਦਿਨ ਵੀ ਕਿਹਾ ਜਾਂਦਾ ਹੈ। ਡਾਇਰੈਕਟ ਐਕਸ਼ਨ ਡੇ ਨੂੰ, ਜਿਹੜਾ ਕਿ ਸੋਲਾਂ ਅਗਸਤ ਉੱਨੀ ਸੌ ਛਿਆਲੀ ਈਸਵੀ ਨੂੰ ਮੁਸਲਿਮ ਲੀਗ ਦੇ ਦੁਆਰਾ ਇਸ ਦਾ ਐਲਾਨ ਕੀਤਾ ਗਿਆ, ਜਿਸ ਦਾ ਮਕਸਦ ਪਾਕਿਸਤਾਨ ਦੀ ਪਾਕਿਸਤਾਨ ਦੀ ਮੰਗ ਲਈ ਦਬਾਅ ਬਣਾਉਣਾ ਸੀ। ਇਸੇ ਦਿਨ ਕਲਕੱਤਾ ਵਿੱਚ ਭਿਆਨਕ ਦੰਗੇ ਹੋਏ, ਜੋ ਭਾਰਤ ਦੀ ਵੰਡ ਦੀਆਂ ਹਿੰਸਾਵਾਂ ਦੀ ਸ਼ੁਰੂਆਤ ਮੰਨੇ ਜਾਂਦੇ ਹਨ। ਮਾਰਚ ਉੱਨੀ ਸੌ ਸੰਤਾਲੀ ਤੱਕ ਉੱਤਰ ਭਾਰਤ ਵਿੱਚ ਵਿਭਿੰਨ ਭਾਗਾਂ ਦੇ ਵਿੱਚ ਹਿੰਸਾ ਫੈਲ ਗਈ ਸੀ। ਇਸੇ ਨਾਲ ਹੀ ਇੱਕ ਨਵੇਂ ਦੇਸ਼ ਦਾ, ਪਾਕਿਸਤਾਨ ਦਾ ਜਨਮ ਹੁੰਦਾ ਹੈ। ਇਹ ਜਿਹੜੇ ਅੰਦੋਲਨ ਸੀ ਉੱਨੀ ਸੌ ਸੰਤਾਲੀ ਤੱਕ ਹੀ, ਉੱਨੀ ਸੌ ਉੱਨੀ ਤੋਂ ਲੈ ਕੇ, ਤੇ ਇਸੇ ਨਾਲ ਹੀ ਉੱਨੀ ਸੌ ਸੰਤਾਲੀ ਈਸਵੀ ਨੂੰ ਜਿਹੜਾ ਸਾਡਾ ਭਾਰਤ ਸੀ ਤੇ ਉਹ ਆਜ਼ਾਦ ਹੋਇਆ ਸੀ। ਤੇ ਇਹ ਅੱਠਵੀਂ ਕਲਾਸ ਦੀ ਐਨ ਸੀ ਆਰ ਟੀ ਆ, ਇਹ ਹੁਣ ਖਤਮ ਹੋ ਗਈ ਆ। ਸੈਵਨਥ ਕਲਾਸ ਦੀ N C E R T ਦੇ ਜਿਹੜੀ ਬੁੱਕ ਆ ਤੇ ਉਹਦੀਆਂ ਵੀਡੀਓ ਜਿਹੜੀਆਂ ਵਾ ਉਹ ਨੈਕਸਟ ਵੀਡੀਓ ਵਿੱਚ ਆਉਣਗੀਆਂ। So thank you.